ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌਂ ਇੱਕ ਸੱਤ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗੇ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਆ ਨੰਬਰ ਬਾਈ ਨਾਲ ਸਕਰੀਨ ਤੇ ਚੱਲੀ ਜਾਂਦਾ। ਬਾਈ ਸੋਨੂ ਕੋਲ ਆਏ, ਦੋ ਨਗ ਲੈ ਕੇ ਆਏਗੇ, ਇੱਕ ਗੱਭਣ ਮੱਝ ਤੇ ਇੱਕ ਸੂਈ ਸਵਾਈ ਬੈੜ। ਕਦੋਂ ਸੂਈ ਆ, ਕਿਹੜਾ ਸੂਆ, ਕਿੰਨਾ ਦੁੱਧ ਵੱਧ ਕੱਢੂਗੀ, ਸਾਰੀ ਗੱਲਬਾਤ ਬਾਈ ਨਾਲ ਕਰਾਵਾਂਗੇ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਠਾਕ ਹੋ ਜੀ?
ਸਤਿ ਸ੍ਰੀ ਅਕਾਲ ਜੀ। ਹਾਂਜੀ ਹਾਂਜੀ ਵਧੀਆ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਨਾ ਬਾਈ ਸੋਨੂ ਆ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਮੋਬਾਈਲ ਨੰਬਰ ਹੈਗਾ ਆਪਣਾ ਛਿਆਸੀ ਨੌ ਨੱਬੇ ਉਨਾਨਵੇਂ ਸੱਤ ਸੌ।
ਕਿਵੇਂ ਆ ਕੰਮਕਾਰ?
ਵਧੀਆ ਚੱਲ।
ਓਕੇ ਚੱਲਦਾ? ਵਿਕੀ ਜਾਂਦੇ ਆਪਣੇ ਚੈਨਲ ਤੇ ਪਸ਼ੂ?
ਹਾਂ ਵਧੀਆ ਬਈ, ਵਿਕੀ ਜਾਂਦੇ। ਬਾਕੀ ਮੇਨ ਗੱਲ ਬੂਟੇ ਵੀ ਭਾਅ ਵਿਕਦਾ ਜੀ, ਭਾਅ ਦੇ ਹਿਸਾਬ ਨਾਲ ਨਾ ਚੱਲ ਵਧੀਆ, ਆਪਾਂ ਨੂੰ ਤੇਰੇ ਚੈਨਲ ਤੇ ਵਧੀਆ ਰਿਸਪੌਂਸ ਆਉਂਦਾ।
ਵਧੀਆ ਰਿਸਪੌਂਸ ਆ? ਭਾਅ ਵਿਕਦਾ, ਹਾਂ, ਬੰਦਾ ਨਹੀਂ ਵਿਕਦਾ। ਓਕੇ, ਤੇ ਅੱਜ ਕਿੰਨੇ ਨਗ ਦਿਖਾ ਰਹੇ ਆ ਫਿਰ?
ਅੱਜ ਆਪਣੇ ਕੋਲ ਦੋ ਆ ਬਈ, ਇੱਕ ਤਾਂ ਰਾਤ ਸੂਈ ਆ ਬੈੜ, ਹਾਂ ਜੀ ਰੁਪਈਏ ਦੀ ਓਕੇ ਆ ਜੇਰ ਵੀ।
ਠੀਕ ਆ, ਓਕੇ ਜੀ। ਆ ਪਈ ਆ ਵੀਰੇ ਜੇਰ ਸਾਰੀ ਕੰਪਲੀਟ, ਬੱਠਲ ਭਰ ਕੇ ਮਾਰਿਆ ਹਨਾ।
ਹਾਂਜੀ,
ਤੇ ਸੋਨੂੰ ਵੀਰੇ ਕੀ ਡਿਟੇਲ ਹੈ ਇਹਦੀ?
ਇਹ ਵੀਰੇ ਦੂਜੇ ਸੂਏ ਸੂਈ ਆ ਬੂਟੇ। ਹਾਂ, ਮਗਰ ਇਹਦੇ ਆ ਗਿਆ ਬੱਚਾ ਬਈ, ਨਾੜੂਆਂ ਨਾਲ ਚੈੱਕ ਕਰ।
ਦੂਜੇ ਸੂਏ ਨਾਲ ਦੂਜਾ। ਹੂੰ, ਰਾਤ ਕਿੰਨੇ ਵਜੇ?
ਰਾਤ ਤਕਰੀਬਨ ਇਹ ਬਾਰਾਂ ਕੁ ਵਜੇ ਸੂਈ ਸੀਗੀ, ਤੜਕੇ ਸਾਢੇ ਕੁ ਚਾਰ ਵਜੇ ਦੀ ਜੇਰ ਪੈ ਗਈ।
ਹੂੰ, ਤੇ ਕਿੰਨਾ ਬੋਲਾ ਕੱਢਿਆ?
ਐਵੇਂ ਵੀਰੇ ਝੂਠ ਜਿਹਾ ਨਹੀਂ ਮਾਰਨਾ, ਪੰਜ ਕਿਲੋ ਕੱਢਤਾ, ਸੱਤ ਕਿਲੋ ਕੱਢਤਾ, ਬੱਚੇ ਨੂੰ ਪੈ ਗਿਆ ਨਾ ਤਿੰਨ ਕਿਲੋ ਹੀ ਕੱਢਿਆ।
ਤੇ ਬਾਕੀ ਦੀ ਗੱਲ, ਫਰਕ ਲੇਵੇ ਨੂੰ ਹਜੇ ਵੀ ਕੋਈ ਨਹੀਂ।
ਨਹੀਂ ਵੀਰੇ, ਲੇਵਾ ਤਾਂ ਬੜਾ ਜ਼ਿਆਦਾ ਸੀ ਬੂਟੇ ਦਾ, ਥਣ ਥੋੜੀ ਦਿੱਕਤ ਨਹੀਂ।
ਤੇ ਬਾਕੀ ਦੁੱਧ ਕਿੰਨਾ ਦੁੱਧ ਦਿੱਤਾ ਪਹਿਲੇ ਸੂਏ ਦਾ?
ਦੁੱਧ ਬਾਈ ਜਿਹੜਾ ਚੰਗੀ ਸੇਵਾ ਵਾਲਾ ਹੋਇਆ ਬਾਈ ਤੇਈ ਕਿਲੋ ਮੌਜ ਨਾਲ ਚੋਲੂ, ਪਰ ਆਪਾਂ ਵੀਹ ਕਿਲੋ ਦੀ ਓਟ ਤੇ ਦੇ ਦਾਂਗੇ।
ਹੂੰ, ਓਕੇ। ਤੇ ਦੇਖੋ ਕਿੱਥੇ ਜਾਂਦਾ ਹਨਾ ਲੇਵਾ।
ਬਾਕੀ ਥਣ ਥੁਣ ਚਵਾਈ ਚੂਈ ਇੱਕ ਨੰਬਰ ਆ ਵੀ ਬੂਟੇ, ਐਂ ਹੱਥ ਮਾਰ
ਹੂੰ, ਬਾਕੀ ਤਾਂ ਬਾਹਲੀਆਂ ਗੱਲਾਂ ਬੋਲਣ ਦੀ ਲੋੜ ਨਹੀਂ, ਫਿਟਿੰਗ ਵਾਲਾ ਲੇਵਾ ਵੱਛੀ ਦਾ।
ਪੂਰੀ ਆ ਵੀ ਪੂਰੀ ਸੀਲ ਠੰਡੀ ਆ, ਕੋਈ ਲੱਤ ਛੱਡ ਨਹੀਂ।
ਤੇ ਰਹੀ ਨਾਲ ਦੂਜਾ ਸੂਆ ਦੇਖੋ ਜੀ, ਭਾਵੇਂ ਪੈਰ ਝਾੜ ਕੇ।
ਬਾਕੀ ਆਹ ਦੇਖ ਲੈ ਬਾਈ, ਜਾਲਾ ਵੀ ਆ ਗਿਆ ਸਾਫ ਵਾਲਾ ਬਾਅਦ ਚ ਜੇਰ।
ਹੂੰ, ਕਰੋ। ਨਹੀਂ ਨਹੀਂ ਠੀਕ ਆ, ਜੇ ਰੁਪਈਆ ਕੰਪਲੀਟ ਉਹ ਮੈਂ ਦੱਸ ਦੇਣਾ।
ਹਾਂ ਜੇਰ ਕੰਪਲੀਟ ਆ ਬਈ। ਹਾਂਜੀ,
ਤੇ ਸੋਨੂੰ ਕਿੰਨਾ ਦੁੱਧ ਕੱਢ ਦੂ ਐਤਕੀ ਫਿਰ?
ਦੁੱਧ ਬਾਈ ਜ਼ਰੂਰੀ ਇਹ ਵੀਹ ਤੋਂ ਬਾਹਰ, ਪਰ ਆਪਾਂ ਵੀਹ ਕਿਲੋ ਕਹਿ ਕੇ ਦੇਣਾ ਜਮਾ ਬਾਈ, ਇੱਕ ਨੰਬਰ ਆ।
ਤੇ ਮਨ ਖੁਸ਼ ਹੁੰਦਾ ਹਨਾ ਤੁਹਾਨੂੰ, ਚਵਾਈ ਚੁਵਾਈ ਦੇ ਇੱਕ ਨੰਬਰ ਆ।
ਬਾਕੀ ਹਾਈਟ ਫੁੱਲ ਆ, ਕੋਈ ਥਣ ਚ ਨਹੀਂ ਕੋਈ ਨੁਕਸ, ਕੋਈ ਲੱਤ ਛੱਡ ਜੀ ਨਹੀਂ ਹੈਗੀ ਗਰਮੀ, ਚਾਹੇ ਕੋਈ ਆਨਲਾਈਨ ਮੰਗਾ ਲੇ ਬਈ।
ਹੂੰ, ਤੇ ਬਾਕੀ ਦਾ ਗਰਮੀ ਚੱਲਣ ਵਾਲਾ ਤੋਹਫਾ। ਖੋਲੋ। ਨਹੀਂ ਠੀਕ, ਖੋਲੋ ਇਹਨੂੰ। ਬੱਛੀ ਤੇਰੀ ਚੰਗੀ ਆ ਵੀਰੇ, ਤੇ ਰੇਟ ਵੀਡੀਓ ਦੇ ਵਿੱਚ ਹੀ ਹੋਊਗਾ, ਠੀਕ ਆ ਜੀ। ਤੇ ਬਣੇ ਰਹੋ ਵੀਡੀਓ ਦੇ ਨਾਲ ਐਂਡ ਤਾਈਂ। ਮਗਰ ਬੱਚਾ ਆ ਗਿਆ ਤੇ ਕਰਮ ਵਾਲੀ ਲੰਮਾਈ ਲਮੂਈ ਲੈਂਥ ਲੁੰਥ ਪੂਰੀ ਫੁੱਲ ਆ।
ਬਾਕੀ ਜਿਹੜਾ ਬਈ ਆਪਣਾ ਕਿਸਾਨ ਭਰਾ ਘਰ ਵਾਲਾ ਅਸਲ ਥਣ ਭਾਲਦਾ, ਉਹ ਲੱਗਿਆ ਹੋਇਆ ਬਈ,
ਉਹ ਥਣ ਤੇ ਗਾਂ ਬੈੜ ਵੀ ਉਹੀ ਹੈ ਜੀ, ਤੇ ਸੀਲ ਸਾਊ ਬੜੀ ਆ ਹਨਾ ਤੁਹਾਨੂੰ।
ਉਹੀ ਆ ਜਮਾ। ਦੇਖ ਵੀਰੇ, ਕੋਈ ਚੱਕਰ ਪੂਰੀ ਸੀਲ ਠੰਡੀ ਆ ਬਈ, ਜਿਵੇਂ ਮਰਜ਼ੀ ਬੈਠਾ ਰਹਿ ਲੈ, ਕੋਈ ਚੱਕਰ ਹੀ ਨਹੀਂ, ਲੱਤ ਛੱਡ ਲਾ ਬਈ, ਜਿਵੇਂ ਮਰਜ਼ੀ ਬਹਿ ਕੇ ਬਹਿ ਜਾ ਬੂਟੇ ਦੋਨੇ ਪਾਸੇ।
ਆਹ ਦੇਖੋ ਜੀ, ਆਹ ਲਓ ਭਾਉਂਦੀ ਵਿਹੜੇ ਦੀ।
ਨੇੜ ਤੋਂ ਦਿਖਾ ਦੇ, ਥਣਾਂ ਦਾ ਗੈਪ ਬਹੁਤ ਸੋਹਣਾ।
ਹੂੰ, ਓਕੇ ਓਕੇ। ਦੇ ਕੀ ਜਾਂਦਾ ਵੀਰੇ,
ਬਾਕੀ ਬੇਂਚ ਬੂਝ ਬਹੁਤ ਚੰਗੀ ਆ।
ਅੱਧਾ ਅੱਧਾ ਫੁੱਟ ਯਾਨੀ ਛੇ ਛੇ ਇੰਚ ਦਾ ਗੈਪ ਆ।
ਮੱਝ ਹੀ ਆ ਬਈ ਇੱਕ ਹਿਸਾਬ ਨਾਲ ਬੂਟੇ, ਇਹ ਤਾਂ ਆਪਾਂ ਲੋਹੜੀ ਤੇ ਆਫਰ ਹੀ ਦੇਣਾ
ਹੂੰ, ਅੱਜ ਤੇ ਦੁੱਧ ਇਹਨੇ ਵਾਕਈ ਵੀਹ ਕਿਲੋ ਦੇ ਦੇਣਾ, ਕੋਈ ਕਹਿਣ ਦੀ ਗੱਲ ਨਹੀਂ ਹੈਗੀ। ਆਹ ਦੇਖੋ ਜੀ ਮਾਂ।
ਇਹ ਤਾਂ ਉਹ ਵੀ ਆਪਾਂ ਜੇ ਲੋਹੜੀ ਤੇ ਆਫਰ ਹੀ ਦੇਣੇ ਆ ਬਈ।
ਠੀਕ ਆ ਵੀਰੇ, ਜਮਾਂ ਜਾਇਜ਼ ਰੇਟ 'ਚ ਦੇਣੀ ਆ। ਫੇਰ ਤੋਰੇ ਨੂੰ ਕਢਾਓ ਗੇੜਾ ਗੂੜਾ, ਕੋਈ ਸ਼ੱਕ ਨਾ ਰਹਿ ਜੇ।
ਲੈ
ਆਹ ਦੇਖੋ ਜੀ, ਕੁਆਲਿਟੀ ਕਰੋ ਚੈੱਕ। ਜੇ ਆਪਾਂ ਗੱਲ ਕਰ ਲਈਏ ਨਾ, ਫਸਟ ਫਸਟ ਤੁਰਦੀ ਆ ਬੈੜ। ਤੇ ਸਵੇਰ ਦੇ ਟਾਈਮ ਆਪਣਾ ਵੀਡੀਓ ਬਣਾਉਣ ਦਾ ਜੀ, ਠੀਕ ਆ ਜੀ।
ਬਾਕੀ ਤਰੀਕ ਦੱਸ ਦਿਆ ਕਰ ਬੂਟੇ ਬਈ ਯਾਰ, ਵਿੱਚ ਬਾਹਲੇ ਕਿਸਾਨ ਭਰਾਵਾਂ ਦੇ ਫੋਨ ਤੇ ਵੀਡੀਓ ਪੁਰਾਣੀ ਦੇਖ ਕੇ ਲਾ ਲੂਗਾ।
ਬਾਰਾਂ ਜੀ, ਬਾਰਾਂ ਪਹਿਲਾ ਮਹੀਨਾ ਜੀ ਤੇ ਦੋ ਹਜ਼ਾਰ ਪੱਚੀ।
ਹਾਂਜੀ, ਦੋ ਹਜ਼ਾਰ ਪੱਚੀ।
ਬੰਨੋ ਧਾਰਾਂ ਧੁਰਾਂ ਕਰਾਈ ਚੈੱਕ। ਇੱਕ ਇੱਕ ਤੁਹਾਨੂੰ ਝੋਟੀ ਦਿਖਾਵਾਂਗੇ ਗੱਭਣ ਜੀ, ਕਰੋ ਚੈੱਕ।
ਹਾਂਜੀ
ਤੇ ਸੀਲ ਸਾਊ ਪੂਰੀ ਫੁੱਲ। ਤੇ ਬਾਕੀ ਤੁਹਾਡੇ ਸਾਹਮਣੇ ਧਾਰਾਂ ਵੱਜ ਜਾਣੀਆਂ ਜੀ, ਠੀਕ ਆ ਜੀ। ਲਿਓ ਵੀਰ, ਆਹ ਦੇਖੋ ਵੀਰੋ, ਬੱਚਾ ਆਪਾਂ ਲਾ ਰਹੇ ਹਾਂ, ਠੀਕ ਆ ਜੀ।
ਨਿਆਣਾ ਲਈ
ਆਹ ਦੇਖੋ ਵੀਰੋ, ਤੇ ਤੁਹਾਨੂੰ ਸੀਲ ਸਾਊ ਦਾ ਕੋਈ ਅੰਤ ਨਹੀਂ ਹਨਾ।
ਕੋਈ ਅੰਤੀ ਕੋਈ ਨਹੀਂ ਬਈ। ਲੈ ਮਗਰੇ ਥਾਣਾ ਚਵਾਈ ਚੈੱਕ ਕਰ ਲੈ ਲੈ।
ਆਹ ਦੇਖੋ ਜੀ ਚਵਾਈ ਦੇਖੋ ਤੁਸੀਂ, ਚਵਾਈ ਦਾ ਨਲਕੇ ਵਰਗੀ ਆ,
ਆਈ ਮੂਹਰੋਂ ਬਈ ਲੈ
ਬਹੁਤ ਪੋਲੀ ਤੇ ਮੋਟੀ ਚਵਾਈ ਹਨਾ ਤੁਹਾਨੂੰ।
ਲੈ ਬਈ, ਇੱਕ ਨੰਬਰ ਚਵਾਈ ਆ ਯਾਰ। ਕੋਈ ਵੀਰੇ ਆਨਲਾਈਨ ਮੰਗਾ ਲੇ, ਬੇਫਿਕਰਾ ਹੋ ਕੇ ਮੰਗਾ ਲੇ, ਕੋਈ ਵੀ ਕੋਈ ਚੱਕਰ ਹੀ ਨਹੀਂ ਬਾਈ।
ਓਕੇ ਵੀਰੇ, ਖੋਲੋ ਨਿਆਣਾ ਖੋਲ ਤੇ ਬੜੀ ਹਨਾ ਹਲਾਈ ਮੜੀ।
ਲੱਤ ਛੱਡਦਾ ਨਹੀਂ ਬਾਈ। ਆਹ ਦੇਖ ਲੈ, ਦੱਸਣ ਦੀ ਲੋੜ ਨਹੀਂ ਬੂਟੇ।
ਆਹ ਦੇਖੋ,
ਲੈ ਲੇਵਾ ਦੇਖ ਲੈ, ਇਹ ਜਿਹਾ ਲੇਵਾ ਜੰਮਦਾ ਨਹੀਂ, ਠੋਸ ਲੇਵੇ ਦੀ ਆ, ਪੱਕੇ ਲੇਵੇ ਦੀ, ਕੋਈ ਟੱਟਾ ਮਾਰ ਨਹੀਂ ਹੈਗਾ।
ਠੀਕ ਆ, ਵੀਹ ਤੋਂ ਪਲੱਸ ਦੁੱਧ ਦੇ ਦੇਣਾ ਇਹਨੇ, ਕੋਈ ਕਹਿਣ ਦੀ ਗੱਲ ਨਹੀਂ।
ਮੌਜ ਨਾਲ ਮੌਜ ਨਾਲ ਬਾਈ,
ਤੇ ਫਿਰ ਹੁਣ ਆਪਾਂ ਪੈਸੇ ਕਿੰਨੇ ਕੁ ਲੈਣੇ ਆ? ਜਾਇਜ਼ ਵਾ ਜਮਾਂ ਹੀ ਖਿੱਚ ਕੇ ਖਿੱਚ ਕੇ ਬਸ।
ਜਮਾ ਜਾਇਜ਼ ਕਰਾਂਗੇ ਬਾਈ, ਜਮਾ ਖਿੱਚ ਕੇ ਵੀਰੇ ਬੁੱਟੇ। ਆਪਣਾ ਮਕਸਦ ਹੁੰਦਾ ਮਕਸਦ ਹਜ਼ਾਰ ਪੰਦਰਾਂ ਸੌ ਪਸ਼ੂ ਵੇਚ ਦੇਣਾ, ਆਪਾਂ ਲੜ ਚ ਨਹੀਂ ਲੱਗਣਾ।
ਹੂੰ ਹੂੰ ਬਸ
ਉਹ ਲਈ ਆਪਣੀ ਕੱਚੇ ਉਹਦੇ ਵੀਡੀਓ ਤੇ ਪਾਈ ਸੀ ਆਪਾਂ, ਉਹਦੇ ਉਹੋ ਜਿਹਾ ਰੇਟ ਸੀ, ਅੱਜ ਉਹੋ ਜਿਹਾ ਰੇਟ ਹੋਇਆ।
ਨਹੀਂ ਪਤਾ ਮੈਨੂੰ, ਕੱਚੀ ਦੇ ਹਿਸਾਬ ਨਾਲ ਮਿਲ ਗਈ। ਚੱਲ ਪੰਦਰਾਂ ਦਿਨ ਸਾਂਭੀ ਆ ਵੀਰੇ।
ਹਾਂ ਬਾਈ, ਤੇ ਮੰਨ ਕੇ ਚੱਲ ਇਹਦਾ ਮੁੱਲ ਕਰਾਉਣ ਨੂੰ ਕੋਈ ਸੱਤਰ ਕਰਾ ਲਈ, ਬਹੱਤਰ ਕਰਾ ਲਈ, ਉਸ ਪੈਂਹਠ ਚ ਛੋਟ ਕਰ ਦਾਂਗੇ, ਜਮਾ ਜਾਇਜ਼ ਮੁੱਲ।
ਹੂੰ ਜਮਾ ਜਾਇਜ਼ ਜਿਸ ਨੂੰ ਇਹਦੇ ਚੋਂ ਵੀ ਨਹੀਂ ਤੁਹਾਨੂੰ ਮਾੜਾ ਮੋਟਾ ਕਰੂਗਾ।
ਬਾਕੀ ਹਾਈਟ ਕਰਨੋਂ ਕੋਈ ਦੇਖ ਲੈ ਵੀ ਐ ਨਹੀਂ ਪੂਰੀ ਮੋਢਿਆਂ ਤੇ ਹੁੰਦੀ ਬੈਠ, ਐ ਨਹੀਂ ਛੋਟੀ ਮੰਨ ਕੇ ਨਾ ਲਵੇ। ਵਿੱਚ ਵੀਰ ਕਹਿੰਦੇ ਵੀਡੀਓ ਤੇ ਵੱਡੀ ਬਣਾਉਂਦਾ ਕੋਈ ਦੇਖੋ ਵੀ ਮੇਰਾ ਕੱਦ ਹੈਗਾ ਛੇ ਫੁੱਟ ਦਾ ਬਈ, ਛੇ ਫੁੱਟ ਮੇਰੀ ਹਾਈਟ ਆ, ਛੇ ਫੁੱਟ ਮੇਰੀ ਹਾਈਟ ਆ, ਮੋਢਿਆਂ ਤੋਂ ਹੀ ਆਉਂਦੀ ਆ ਬਈ ਯਾਰ ਹਨਾ।
ਠੀਕ। ਨਹੀਂ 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 ਉਹ ਕੰਮ ਨਹੀਂ ਮੈਂ ਕਰਦਾ, ਮੈਨੂੰ ਕੋਈ ਇਹੋ ਜਿਹਾ ਲਾਲਚ ਨਹੀਂ। ਹੂੰ ਹੂੰ ਨਹੀਂ, ਇਹੋ ਜਿਹਾ ਲਾਂਭਾ ਆਪਾਂ ਨੂੰ ਕਿਤੇ ਤੁਹਾਨੂੰ ਆਇਆ ਵੀ ਨਹੀਂ ਤੇ ਆਪਾਂ ਕੰਮ ਇਹ ਕਰਨਾ ਵੀ ਨਹੀਂ।
ਹਾਂ ਹਾਂ, ਨਹੀਂ ਬੱਚਾ ਆ ਜਾਂਦਾ ਵਿੱਚ, ਕਈਆਂ ਵੀਰਾਂ ਦੇ ਫੋਨ ਆ ਜਾਂਦੇ ਨਾ।
ਮੁੱਲ ਸੱਤਰ ਬਹੱਤਰ ਸੱਤਰ ਪੈਂਹਠ ਦੇ ਵਿੱਚੋਂ ਮਾੜਾ ਮੋਟਾ ਉੱਨੀ ਇੱਕੀ ਮਾਨਤਾਨ ਹੋ ਜਾਊਗਾ। ਵੀਹ ਕਿਲੋ ਦੁੱਧ ਵਾਲੀ, ਦੂਜਾ ਸੂਆ, ਸੂਈ ਸਵਾਈ, ਜੇਰ ਜੱਪਾ ਆ ਪਿਆ।
ਕਰਾਂਗੇ ਬਈ, ਕਰਾਂਗੇ ਮਾਨ। ਇਹੋ ਜਿਹੀ ਬੈੜ ਮਿਲਦੀ ਨਹੀਂ ਬਈ ਬੂਟੇ, ਮੰਡੀ ਤੋਂ ਲੈਣ ਜਾ ਵੜਾ ਪਝੱਤਰ ਛਿਹੱਤਰ ਹਜ਼ਾਰ ਦੀ ਮਿਲੂ ਘੱਟ ਤੋਂ ਘੱਟ।
ਹੂੰ ਆਹ ਦੇਖੋ ਲੇਵਾ ਦੇਖੋ, ਮੈਂ ਪੱਟ ਤੇ ਲਾ ਰਿਹਾ ਕੈਮਰਾ, ਕਿੱਥੋਂ ਤੱਕ ਪਿਆ ਦੇਖ ਲੈ ਵੀਰੇ, ਦੇਖ ਆ ਮੈਂ ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ।
ਲੇਵਾ ਲੈ ਬਈ ਦੇ ਥਣ ਦਿਖਾ ਬੂਟੇ ਮਗਰ ਤੋਂ ਮਾੜਾ ਜਿਹਾ ਵੀ ਇੱਕ ਵਾਰੀ ਲੈ ਮਗਰੋਂ ਆ ਪਿੱਛੋਂ ਵੀ ਦਿਖਾ ਦੀ ਮਹਾਰਾਜ, ਕੋਈ ਥਣ ਛੋਟਾ ਵੱਡਾ ਮੰਨ ਕੇ ਨਾ ਲਵੇ, ਇੱਕੋ ਜਿਹੇ ਥਣ ਚਾਰੇ ਬਈ।
ਓਕੇ ਵੀਰੇ, ਪੈਂਹਠ ਹਜ਼ਾਰ ਚੋਂ ਮਾਨਤਾਨ।
ਬਾਕੀ ਸਪੇਸ ਬਹੁਤ ਸੋਹਣੀ ਹੈ ਮਾਨ ਥਣ।
ਤੇ ਹੁਣ ਆਪਾਂ ਝੋਟੀ ਦੀ ਗੱਲ ਕਰ ਲਈਏ,
ਇਹ ਬਈ ਬੂਟੇ ਜਮਾਂਦਰੂ ਤਿਲ ਆ, ਕੁਦਰਤ ਕਰਨੀ ਜਿਹੜੀ ਆਪਣੀ ਬਣਾਈ ਆ।
ਕੁਦਰਤ ਕੰਨੂ ਜਿਹੜੀ ਰੱਬ ਨੇ ਬਣਾਈ ਆ। ਠੀਕ ਆ, ਤੇ ਕਿੰਨੇ ਦਿਨ ਬਾਕੀ ਆ ਵੀਰੇ?
ਦਿਨ ਬਈ ਲੈ ਜੂ ਹਜੇ ਮੰਨ ਕੇ ਚੱਲ ਪੰਜ ਛੇ ਦਿਨ। ਉਹਦੇ ਆਪਾਂ ਵੀਡੀਓ ਬਹੁਤ ਸੋਹਣਾ ਤਿਆਰ ਕਰ ਦਿੰਦੀ ਮਗਰਲਾ ਥਣ, ਉਹਦੇ ਵੀਡੀਓ ਪਾਤੀ ਸੀ ਬਾਈ ਬੂਟੇ, ਤੇ ਉਹਦੇ ਆਪਾਂ ਵੇਚ ਵੀ ਦਿੱਤੀ ਸੀ ਇਹ, ਤੇ ਥੋੜਾ ਜਿਹਾ ਬੰਦੇ ਨਾ ਆਏ ਨਹੀਂ ਸਾਈ ਪਾ ਕੇ ਯਾਰ ਬਾਅਦ 'ਚ।
ਤੇ ਲੇਵਾ ਹੁਣ ਵੀ ਬਹੁਤ ਤਿਆਰ ਕਰਦੀ ਆਉਂਦੀ ਹੈ ਹਨਾ। ਇਹ ਦੋਨੇ ਜਾਨਵਰ ਕੱਚੇ ਵੱਧ ਲੈ ਲਏ ਸੀ ਨਾ। ਚਲੋ ਖੋਲੋ ਇਹਨੂੰ। ਠੀਕ ਆ ਠੀਕ ਆ ਠੀਕ ਆ। ਬਾਕੀ ਦੀ ਗੱਲ ਆਪਾਂ ਇਹਦੀ ਸੂਈ ਵੀ ਦੀ ਵੀ ਪਾਵਾਂਗੇ ਤਾਂ ਗਾਂ ਨਾ ਦਿਖਾਤੀ ਅੱਜ।
ਹਾਂ ਹਾਂ ਦਿਖਾ ਤੀ ਬਾਈ।
ਠੀਕ ਆ ਵੀਰੇ, ਚੰਗੀ ਹੈਗੀ।
ਉਹ ਆਪਾਂ ਇਹ ਗੱਲ ਕਹਿੰਦੇ ਆ ਵੀ ਜਦੋਂ ਲੈਣੀ ਹੁੰਦੀ ਹੈ ਸਾਈ ਪਾਉਣ ਤੋਂ ਪਹਿਲਾਂ ਰਾਇ ਕਰ ਲਿਆ ਕਰੋ।
ਤੇ ਸੋਨੂੰ ਕਿੰਨਾ ਦੁੱਧ ਕੱਢਿਆ ਵਾ ਇਹਦਾ?
ਦੁੱਧ ਬਈ ਇਹਨੇ ਦਿੱਤਾ ਵਾ ਗਿਆਰਾਂ ਬਾਰਾਂ ਕਿਲੋ।
ਓਕੇ, ਅੰਦਰ ਨੂੰ ਭੱਜਦੀ ਆ ਹਨਾ।
ਹਾਂਜੀ,
ਓਕੇ, ਤੇ ਕਿਹੜਾ ਸੂਆ ਵੀਰੇ ਇਹ?
ਇਹ ਸੂਆ ਓਰੀਜਨਲ ਤੀਜਾ ਬਈ, ਦੂਜਾ ਕਹਿਣ ਦਾ ਕੋਈ ਫਾਇਦਾ ਨਹੀਂ।
ਦੂਜੇ ਸੂਏ ਗਿਆਰਾਂ ਬਾਰਾਂ ਕਿਲੋ।
ਹਾਂ, ਆਪਾਂ ਤਾਂ ਦਸ ਕਿਲੋ ਕਹਿ ਕੇ ਦੇਣੀ ਹੈ, ਦੁੱਧ ਤਾਂ ਸੇਵਾ ਦਾ ਗਾਂ ਹਨਾ।
ਐਤਕੀ ਫਿਰ? ਠੀਕ ਆ ਵੀਰੇ, ਓਕੇ, ਠੀਕ ਆ ਵੀਰੇ।
ਬਾਕੀ ਕੱਦ ਹਾਈਟ ਫੁੱਲ ਆ, ਕਿਸੇ ਪਾਸੋਂ ਖੁੰਝੀ ਨਹੀਂ, ਚੈੱਕ ਕਰਾ ਦੇ ਤੂੰ।
ਹੂੰ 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 ਤੇ ਸਿੰਘ ਸਾਲੇ ਦੀ ਵੀ ਚੰਗੀ ਆ।
ਜਿਹੜਾ ਜਮਾਂਦਰੂ ਚੀਜ਼ ਆ, ਜਮਾਂਦਰੂ ਹੀ ਆ ਵੀ, ਕੁਦਰਤ ਮੈਨੂੰ ਤਿੰਨੇ ਵੀਰੇ ਗਰੰਟੀ ਆਪਣੀ, ਚਾਹੇ ਕੋਈ ਆਨਲਾਈਨ ਮੰਗਾ ਲੇ, ਭਾਰ ਦੀ ਮੇਰੀ ਗਰੰਟੀ ਹੋਊ, ਕੋਈ ਥਣ ਚ ਨੁਕਸ ਹੋਵੇ ਤਾਂ ਨਾ ਕਿਸੇ ਦੀ ਮਗਰ ਜਾ।
ਹੂੰ ਤੇ ਥਣ ਥੁਣ ਓਕੇ ਤਿੰਨ? ਠੀਕ ਆ ਠੀਕ ਆ ਵੀਰੇ। ਤੇ ਬਾਕੀ ਦੀ ਗੱਲ ਜਮਾਂਦਰੂ ਤੇ ਲੈਣਾ, ਇਹ ਕਿਹੜਾ ਕੋਈ ਖੜਿਆ ਵਾ?
ਹਾਂ ਬਈ, ਜਮਾਂਦਰੂ ਆ ਗਈ ਪਹਿਲਾਂ ਤੋਂ ਹੀ ਕੁਦਰਤ ਮੈਨੂੰ।
ਹੂੰ ਆ ਦੇਖੋ, ਤੇ ਕਿੰਨੇ ਦਿਨ ਬਾਕੀ ਆ? ਦੇਖੋ ਲੇਵਾ ਕਿੱਥੋਂ ਤਾਈਂ ਕਰੀ ਫਿਰ, ਬਲਾ ਬੁਲਾਈਆਂ ਪਾਈ ਫਿਰਦੀ ਹਨਾ, ਠੰਡ ਦਾ ਕਰਕੇ ਗੁੜ ਗੜ ਪੈ ਗਿਆ ਹੁਣ।
ਦਿਨ ਬਈ ਹਜੇ ਬੂਟੇ ਲੈ ਜੂ ਚਾਰ ਪੰਜ ਦਿਨ, ਥੋੜੀ ਸਵੈਲਿੰਗ ਜੀ ਹੋ ਗਈ, ਗੁੜ ਵੀ ਪੈ ਜਾਂਦਾ, ਬਾਕੀ ਚਾਰ ਚੂਰ ਖਾਂਦੇ ਆ ਪਸ਼ੂ ਨਾ ਵੀ ਗੱਲ ਨਹੀਂ।
ਓਕੇ, ਲੈ ਚਲੋ।
ਤੇ ਇਹਦੇ ਫਿਰ ਕਿੰਨੇ ਪੈਸੇ ਆ ਤੁਹਾਨੂੰ?
ਇਹਦਾ ਵੀਰੇ ਮੁੱਲ ਜਿਹੜਾ ਉਹੀ ਗੱਲ ਆ, ਫੋਨ ਜੀ ਕਰਾਂਗੇ ਤੋਂ ਲਿਜਾਣੀ, ਅਗਲਾ ਕਹਿੰਦਾ ਕੋਈ ਫਾਇਦਾ ਨਹੀਂ, ਮੁੱਲ ਫੋਨ ਤੇ ਦੱਸੋ। ਇਹਦਾ ਮੁੱਲ ਕਰਾਉਣ ਨੂੰ ਪਝੱਤਰ ਕਰਾ ਲਾ, ਸੱਤਰ, ਬਸ ਅਠਾਹਠ ਹਜ਼ਾਰ ਦੀ ਦੇਣੀ ਆਪਾਂ,
ਹੂੰ ਹੂੰ ਜਾਣੀ ਹੋ ਜੂ ਹੋਰ ਵੀ ਮਾਨਤਾਨ ਮਾੜਾ ਮੋਟਾ।
ਸਤਾਹਠ ਦੀ ਦੇ ਦਾਂਗੇ ਬੂਟੇ ਪੂਰੇ ਦੀ।
ਠੀਕ ਆ ਵੀਰੇ, ਓਕੇ।
ਬਸ ਇਹ ਤੋਂ ਮੇਰਾ ਵੀਰ ਕੋਈ ਘੱਟ ਨਾ ਕਵੇ ਕੋ ਗਾਈਆਂ ਦੇ ਭਾਅ ਬਈ।
ਨਹੀਂ ਠੀਕ ਆ ਵੀਰੇ, ਜਮਾ ਗਾਈਆਂ ਦੇ ਭਾਅ। ਬਾਕੀ ਚੌੜੀ ਚੂੜੀ ਝੋਟੀ ਬਹੁਤ ਆ ਤੇ ਸੋਹਣੀ ਵੀ ਆ ਤੁਹਾਨੂੰ, ਇਹੋ ਜਿਹੀ ਗੱਲ ਨਹੀਂ।
ਹਾਂਜੀ
ਤੇ ਅਠਾਹਠ ਹਜ਼ਾਰ ਦੇ ਵਿੱਚੋਂ ਤੁਹਾਨੂੰ ਸਤਾਹਠ ਦੀ ਬਾਈ ਕਹਿੰਦਾ, ਸਤਾਹਠ ਚੋਂ ਵੀ ਮਾਨਤਾਨ ਹੋ ਜੂ।
ਹਾਂ ਵੀਰੇ,
ਤੇ ਨੰਬਰ ਬਾਈ ਦਾ ਹੈਗਾ ਛਿਆਸੀ ਨੌ ਸੌ ਨੱਬੇ ਉਨਾਨਵੇਂ ਸੱਤ ਸੌ ਅਠਾਈ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ ਤੇ ਤਹਿਸੀਲ ਨਿਹਾਲ ਸਿੰਘ ਵਾਲਾ, ਨੇੜੇ ਬਾਈ ਦੇ ਭਦੌੜ ਤੇ ਨਿਹਾਲ ਸਿੰਘ ਵਾਲਾ।
ਨਾ ਬਈ ਨਿਹਾਲ ਸਿੰਘ ਵਾਲਾ ਨਾ ਵੀਰੇ ਸੁਣ।
ਨਾਮ ਸੋਨੂੰ। ਠੀਕ ਆ ਵੀਰੇ। ਤੇ ਬਾਕੀ ਇਹ ਦੋ ਸੀਗੀਆਂ, ਦੋਨੇ ਤੁਹਾਨੂੰ ਦਿਖਾਤੀਆਂ। ਆਹ ਦੇਖੋ ਫੱਟੇ ਲਾਈ ਫਿਰਦੀ ਆ ਥੱਲਿਓਂ। ਧੰਨਵਾਦ ਜੀ।